ਇਨਸਾਨੀਅਤ ਦੇ ਨਾਤੇ ਇੰਡੀਆ ਨੇ ਪਾਕਿਸਤਾਨ ਨੂੰ ਵੀ ਇਨਫਾਰਮ ਕੀਤਾ ਕਿ ਜਿਹੜੀ ਬਾੜ੍ਹ ਦੀ ਸਿਚੁਏਸ਼ਨ ਹੈ, ਜਿਹੜੀ ਹੜ੍ਹ ਬਹੁਤ ਆ ਰਹੇ ਆ, ਕਿਉਂਕਿ ਅੱਗੇ ਅਠਾਰਾਂ ਬੰਦੇ ਉੱਥੇ ਵੀ ਰੁੜ ਗਏ ਸੀਗੇ। ਕਿਉਂਕਿ ਸਭ ਤੋਂ ਵੱਡਾ ਧਰਮ ਜਿਹੜਾ ਹੁੰਦਾ ਇਨਸਾਨੀਅਤ ਦਾ ਹੁੰਦਾ, ਹੈ ਨਾ। ਜੇ ਅਸੀਂ ਇੱਧਰੋਂ ਕਹੀਏ ਚਲੋ ਜੀ ਨੱਚਣ ਲੱਗ ਜਾਈਏ ਕਿ ਸਾਡਾ ਨੁਕਸਾਨ ਹੋਇਆ ਤੇ ਤੁਹਾਡਾ ਵੀ ਹੋ ਜਾਵੇ, ਹੈ ਨਾ। ਜਿੱਥੇ ਵੀ ਹੋ ਸਕਦਾ ਹੈ, ਕੋਈ ਵੀ ਇਨਸਾਨ ਹੈ, ਉਹ ਆਪਣਾ ਬਚਾਅ ਕਰ ਲਵੇ, ਕਿਉਂਕਿ ਆਪਾਂ ਵੀ ਆਪਣਾ ਬਚਾਅ ਦੇ ਵਿੱਚ ਹੀ ਜ਼ਿੰਦਗੀ ਹੁੰਦੀ ਹੈ ਅਤੇ ਆਪਣੇ ਵੀ ਲੋਕ ਆਪਣਾ ਬਚਾਅ ਕਰ ਰਹੇ ਆ, ਬੋਰੀਆਂ ਵਿਚਾਰੇ ਲਾ ਰਹੇ ਆ, ਕੁਛ ਕਰ ਰਹੇ ਆ, ਜਿੱਦਾਂ ਮਰਜ਼ੀ ਕਰਕੇ ਬੰਨ੍ਹ ਟੁੱਟਣੋਂ ਬਚਾ ਰਹੇ ਆ। ਆਪਣੀ ਪੂਰੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਬਾਕੀ ਕੁਦਰਤ ਦੀ ਮਾਰ ਹੈ ਜਾਂ ਹੁੰਦੀ ਹੈ ਅਤੇ ਪਾਣੀ ਬਹੁਤ ਪਾਵਰਫੁੱਲ ਹੁੰਦਾ ਅਤੇ ਰੋਕਣਾ ਬੜਾ ਮੁਸ਼ਕਿਲ ਹੁੰਦਾ, ਕਿਉਂਕਿ ਇੱਕ ਬਹੁਤ ਜ਼ਿਆਦਾ ਪਾਣੀ ਦਾ ਆਉਣਾ ਅਤੇ ਇੰਨਾ ਮੈਂ ਆਪਾਂ ਕਈ ਵਾਰੀ ਸੋਚਦੇ ਹਾਂ ਕਿ ਇੱਕ ਗਲਾਸ 'ਚ ਪਾਣੀ ਪਾ ਕੇ ਆਪਾਂ ਪੀਂਦੇ ਹਾਂ, ਅਤੇ ਮੈਂ ਪਾਣੀ ਪੀਣ ਲੱਗਿਆ ਇਹ ਸੋਚਿਆ ਕਿ ਇਹੀ ਕਿੰਨਾ ਖਤਰਨਾਕ ਰੂਪ ਲੈ ਕੇ ਇੰਨੀ ਹਿਊਜ ਕੁਆਂਟਿਟੀ 'ਚ ਜਿਹੜਾ ਨਾ ਕਿਊਸੈਕ ਪਾਣੀ ਆਇਆ, ਅਤੇ ਉਹ ਪਾਣੀ ਜਿਹੜਾ ਦੇਖੋ ਮਾਰ ਕਰ ਰਿਹਾ ਹੈ ਨਾ। ਅਤੇ ਆਪਾਂ ਪਾਣੀ ਪੀਂਦੇ ਹਾਂ, ਘਰਾਂ ਦੇ ਵਿੱਚ ਨਹਾਉਂਦੇ ਹਾਂ, ਟੈਪ 'ਚ ਪਾਣੀ ਆਉਂਦਾ ਹੈ, ਹਮੇਸ਼ਾ ਕਹਿੰਦੇ ਹਾਏ ਪਾਣੀ ਨਹੀਂ ਆਇਆ, ਪਾਣੀ ਨਹੀਂ ਆਇਆ, ਅਤੇ ਲੋਕ ਕਿੱਦਾਂ ਡਿਮਾਂਡ ਕਰਦੇ ਰਹਿੰਦੇ ਆ, ਪਰ ਉਹ ਉਹ ਦੇਖੋ ਜਦੋਂ ਜਿੱਥੇ ਪਾਣੀ ਆਉਂਦਾ ਉਹਨਾਂ ਦੇ ਹਾਲਾਤ ਦੇਖੋ ਅਤੇ ਕਿੰਨੀ ਕੁ ਮੁਸ਼ਕਿਲ ਦੇ। ਅਤੇ ਅੱਜ ਅੱਗੇ ਤਾਂ ਪਤਾ ਨਹੀਂ ਸੀ ਚੱਲਦਾ ਹੁੰਦਾ, ਕਿਉਂਕਿ ਵੀਡੀਓ ਵਗੈਰਾ ਨਹੀਂ ਸੀ ਹੁੰਦੀਆਂ ਇੰਨੀਆਂ, ਹੈ ਨਾ। ਚਲੋ ਟੀ ਵੀ 'ਤੇ ਜਿੰਨੀ ਕੁ ਨਿਊਜ਼ ਦਿਖਾ ਦਿੰਦੇ ਸੀ ਉਨੇ, ਹੁਣ ਤਾਂ ਲੋਕ ਵਲੋਗ ਪਾਉਂਦੇ ਆ, ਮਤਲਬ ਕੰਢੇ 'ਤੇ ਜਾ ਕੇ ਪਾਉਂਦੇ ਆ ਕਿਵੇਂ ਬੰਨ੍ਹ ਟੁੱਟਣ ਵਾਲੇ ਹੁੰਦੇ ਆ ਅਤੇ ਕਿਵੇਂ ਉੱਥੇ ਮੁਸ਼ਕਲਾਂ ਦੇ ਹਾਲਾਤ ਬਣੇ ਹੁੰਦੇ ਆ, ਲੋਕ ਕਿੱਦਾਂ ਦਿਨ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਕਿਵੇਂ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਜਲੰਧਰ ਦੇ ਵਿੱਚ ਖੂਬ ਮੀਂਹ ਪੈ ਰਿਹਾ, ਕੱਲ੍ਹ ਦਾ ਲੱਗਾ ਮੀਂਹ ਪੈਣ। ਕੱਲ੍ਹ ਵੀ ਆਪਾਂ ਵੀਡੀਓ ਬਣਾਈ ਤੇ ਉਹਦੇ ਵਿੱਚ ਵੀ ਦੱਸਿਆ ਕਿ ਬਾਰਿਸ਼ ਬਹੁਤ ਹੋ ਰਹੀ ਹੈ। ਠੀਕ ਹੈ, ਹਾਲੇ ਵੀ ਮੇਰਾ ਖਿਆਲ ਬਾਹਰ ਬਾਰਿਸ਼ ਹੋ ਰਹੀ ਹੈ, ਸਾਊਂਡ ਥੋੜ੍ਹਾ ਆ ਰਿਹਾ। ਪਰ ਮੈਂ ਇਹ ਦੇਖ ਰਹੀ ਹਾਂ ਵੀ ਮੀਂਹ ਪੈਣ ਦੇ ਨਾਲ ਠੰਡਾ ਤਾਂ ਹੋ ਗਿਆ ਮੌਸਮ, ਪਰ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਵੀ ਅਸੀਂ ਦੇਖਦੇ ਹਾਂ ਜਿਹੜੇ ਵਿਚਾਰੇ ਘਰੋਂ ਬੇਘਰ ਬਾਹਰ ਬੈਠੇ ਆ, ਕੋਈ ਕਿਤੇ ਬੈਠਾ, ਕੋਈ ਕਿਤੇ, ਘਰ ਛੱਡਣੇ ਬਹੁਤ ਔਖੇ ਹੁੰਦੇ ਆ ਅਤੇ ਪਾਣੀ ਦੀ ਮਾਰ ਬਹੁਤ ਹੈ। ਕੱਲ੍ਹ ਜਲੰਧਰ ਦੇ ਵਿੱਚ ਕਈ ਜ਼ਿਲ੍ਹਿਆਂ, ਛੇ ਜ਼ਿਲ੍ਹਿਆਂ 'ਚ ਛੁੱਟੀ ਰਹਿ ਗਈ ਬੱਚਿਆਂ ਨੂੰ ਸਕੂਲ ਤੋਂ। ਅਤੇ ਬਾਕੀ ਬਹੁਤ ਔਖਾ ਆ, ਪਰ ਤੁਹਾਨੂੰ ਲੱਗਦਾ ਥੋੜ੍ਹਾ ਠੰਡਾ ਠੰਡਾ ਹੋ ਗਿਆ, ਠੰਡ ਹੀ ਲੱਗਣ ਲੱਗ ਗਈ ਹੈ। ਅਤੇ ਆਪਾਂ ਇਹੀ ਕਹਿੰਦੇ ਹਾਂ ਕਿ ਪਰਮਾਤਮਾ ਮਤਲਬ ਬਚਾਅ ਰੱਖੀਂ, ਕਿਉਂਕਿ ਪਸ਼ੂ, ਪੰਛੀ, ਚਿੜੀਆਂ, ਜਾਨਵਰ ਸਭ ਹੁੰਦੇ ਆ, ਹੈ ਨਾ। ਅਤੇ ਸਾਰੇ ਹੀ ਜਿਹੜੇ ਆ ਉਹਨਾਂ ਨੂੰ ਰੋਟੀ ਖਾਣੀ ਵੀ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਜਦੋਂ ਇਨਸਾਨ ਮੁਸ਼ਕਿਲਾਂ ਦੇ ਵਿੱਚ ਹੁੰਦਾ ਨਾ, ਤਾਂ ਉਦੋਂ ਇਨ ਉਦੋਂ ਜਾਨਵਰ ਬੇਜ਼ੁਬਾਨ ਜਿਹੜੇ ਹੈਗੇ ਆ ਉਹਨਾਂ ਨੂੰ ਦੇਖੋ, ਪਸ਼ੂਆਂ ਡੰਗਰਾਂ ਨੂੰ ਵੀ ਚਾਰਾ ਇਨਸਾਨ ਹੀ ਪਾਉਂਦਾ ਅਤੇ ਕੁੱਤਿਆਂ ਨੂੰ ਵੀ ਰੋਟੀ, ਅਤੇ ਕਈ ਜਿਹੜੇ ਆ ਉਹ ਕੰਮ ਇਨਸਾਨ ਦੁਆਰਾ ਹੀ ਕੀਤੇ ਜਾਂਦੇ ਆ। ਅਤੇ ਜੇ ਇਨਸਾਨ ਹੀ ਮੁਸੀਬਤ 'ਚ ਹੁੰਦਾ ਤਾਂ ਫਿਰ ਉਹ ਆਪਣਾ ਧਿਆਨ ਹੀ ਬੜੀ ਮੁਸ਼ਕਿਲ ਨਾਲ ਰੱਖਦਾ ਅਤੇ ਆਪਣੇ ਬੱਚਿਆਂ ਦਾ ਬਚਾਅ ਕਰਦਾ, ਅਤੇ ਫਿਰ ਮੁਸ਼ਕਿਲ ਇਹ ਹੁੰਦੀ ਹੈ ਕਿ ਉਹ ਉਹਨਾਂ ਨੂੰ ਭੁੱਲ ਜਾਂਦਾ ਜਿੱਦਾਂ, ਹੈ ਨਾ, ਕਿਉਂਕਿ ਜਦੋਂ ਆਪਣਾ ਆਪ ਨਹੀਂ ਬਚਾ ਪਾਉਂਦਾ ਤਾਂ ਫਿਰ ਉਹ ਆਪਾਂ ਕਈ ਜਗ੍ਹਾ 'ਤੇ ਅੱਜ ਲਾਈਵ ਦੇ ਵਿੱਚ ਦੇਖਦੇ ਹਾਂ ਕਿ ਸਤਲੁਜ ਦਾ ਬੰਨ੍ਹ ਕਿਤੇ, ਕਿਸੇ ਦਰਿਆ ਦਾ ਬੰਨ੍ਹ ਜਿਹੜਾ ਟੁੱਟਦਾ ਹੈ, ਤਵੀ ਨਦੀ ਵਿੱਚ ਵੀ ਆ ਗਿਆ ਅਤੇ ਇਨਸਾਨ। ਹੁਣ ਵੀ ਬਾਹਰ ਬਹੁਤ ਜ਼ੋਰ ਦੀ ਮੀਂਹ ਪੈ ਰਹੀ, ਰਾਤ ਹੋਈ ਪਈ ਹੈ, ਨਹੀਂ ਤਾਂ ਮੈਂ ਤੁਹਾਨੂੰ ਦਿਖਾਉਣਾ ਸੀ। ਅਤੇ ਹੁਣ ਬਾਹਰ ਦੀਆਂ ਲਾਈਟਾਂ ਵੀ ਔਨ ਕਰਨੀਆਂ ਪੈਣੀਆਂ। ਅਤੇ ਬਾਹਰ ਇੰਨੀ ਜ਼ੋਰ ਜ਼ੋਰ ਦੀ ਬਾਰਿਸ਼ ਹੋ ਰਹੀ ਹੈ, ਮੈਂ ਦੱਸ ਨਹੀਂ ਸਕਦੀ, ਸਾਊਂਡ ਆ ਰਹੀ ਹੈ ਨਾ। ਅਤੇ ਕਿਉਂਕਿ ਦੇਖੋ, ਆਪਾਂ ਕੁਛ ਕਹਿ ਹੀ ਨਹੀਂ ਸਕਦੇ, ਕਿਉਂਕਿ ਮਾ ਮਹਾਰਾਜ ਦੀ ਕਰੋਪੀ ਆ, ਹੈ ਨਾ। ਇਹ ਕਹਿਣਗੇ ਕਈ, ਕਈ ਕੁਛ ਕਹਿਣਗੇ, ਪਰ ਗਰਮੀਆਂ ਵੀ ਬਹੁਤ ਪੈਂਦੀਆਂ ਰਹੀਆਂ ਅਤੇ ਗਰਮੀ ਦੇ ਕਰਕੇ ਜਿਹੜਾ ਪਾਣੀ ਹੈ ਉਹ ਇਵੈਪੋਰੇਟ ਹੋ ਕੇ ਜਿਹੜੀ ਆ ਹਵਾ ਜਿਹੜੀ ਇੱਧਰ ਨੂੰ ਆਈ ਹੈ, ਜਿਹਨੂੰ ਮੌਨਸੂਨ ਦਾ ਨਾਮ ਦਿੱਤਾ ਜਾਂਦਾ ਕਿ ਉਹ ਮੌਨਸੂਨ ਜਿਹੜਾ ਇਸ ਵਾਰ ਜ਼ਬਰਦਸਤ ਆਇਆ। ਇਹ ਹਾਲੇ ਬਹੁਤ ਦੇਰ ਤੱਕ ਰਹੇਗਾ। ਇਹਦੀ ਮੌਨਸੂਨ ਦੀ ਸਥਿਤੀ ਜਿਹੜੀ ਹੈ ਨਾ, ਉਹ ਇਹ ਹੈ ਕਿ ਦੇਖੋ, ਬਾਰਿਸ਼ ਜਦੋਂ ਹੁੰਦੀ ਹੈ ਨਾ, ਡਰ ਜਿਹਾ ਵੀ ਲੱਗਦਾ ਹੈ ਨਾ, ਜਦੋਂ ਲਗਾਤਾਰ ਹੋਈ ਜਾਂਦੀ, ਹੋਈ ਜਾਂਦੀ, ਹੋਈ ਜਾਂਦੀ, ਰੁਕਦਾ ਹੀ ਨਹੀਂ, ਅਤੇ ਸਾਰੇ ਹੀ ਲੋਕਾਂ ਨੂੰ ਡਰ ਲੱਗਣਾ, ਘਰ ਵੀ ਸਿੱਲ੍ਹੇ ਸਿੱਲ੍ਹੇ, ਸਿੱਲਣ ਭਰਿਆ ਸਭ ਕੁਛ ਹੋ ਜਾਂਦਾ ਅਤੇ ਮੋਇਸਚਰ ਬਹੁਤ ਹੋ ਜਾਂਦਾ ਹਵਾ ਦੇ ਵਿੱਚ। ਅਤੇ ਹੁਣ ਤਾਂ ਥੋੜ੍ਹਾ ਠੰਡਾ ਵੀ ਹੋਇਆ ਪਿਆ ਅਤੇ ਠੰਡ ਜਿਹੀ ਵੀ ਲੱਗਣ ਲੱਗ ਜਾਂਦੀ ਹੈ। ਇਕੱਲੇ ਪੱਖੇ ਨਾਲ ਹੀ ਇੰਨੀ ਠੰਡ ਲੱਗਦੀ ਹੈ ਅਤੇ ਬਾਕੀ ਕੂਲਰ ਵਗੈਰਾ ਦੂਰ ਦੀ ਗੱਲ ਰਹਿ ਗਈ। ਅਤੇ ਬਰਸਾਤਾਂ ਹੁੰਦੀਆਂ, ਪਰ ਬਰਸਾਤਾਂ ਕੁਛ ਸਮੇਂ ਲਈ ਚੰਗੀਆਂ ਲੱਗ ਜਾਂਦੀਆਂ, ਜ਼ਿਆਦਾ ਦੇਰ ਤਾਂ ਉਹ ਬਾਹਰ ਦੀ ਸਿਚੁਏਸ਼ਨ ਬਣ ਜਾਂਦੀ ਹੈ।
ਅੱਜ ਵੀ ਸਵੇਰੇ ਮੈਂ ਟਾਈਮ ਨਾਲ ਉੱਠ ਗਈ ਸੀ, ਤਿਆਰ ਵੀ ਹੋ ਗਈ ਸੀਗੀ। ਫਿਰ ਮੈਂ ਬਾਹਰ ਦੇਖਿਆ ਤਾਂ ਬਾਰਿਸ਼ ਬਹੁਤ ਤੇਜ਼ ਹੋ ਰਹੀ ਸੀ, ਕਿਉਂਕਿ ਕੋਈ ਵੀ ਘਰ ਦੇ ਵਿੱਚ ਕੋਈ ਛੋੜਨ ਵਾਲਾ ਨਹੀਂ ਹੈ ਨਾ, ਅਤੇ ਇਸ ਕਰਕੇ ਆਪ ਮੈਂ ਆਟੋ 'ਤੇ ਹੀ ਜਾਂਦੀ ਹਾਂ ਸਕੂਲ, ਅਤੇ ਆਟੋ ਮਿਲਿਆ ਨਹੀਂ। ਮੈਂ ਓਲਾ ਕੈਬ ਤੋਂ ਆਟੋ ਦੇਖਿਆ, ਉੱਧਰੋਂ ਵੀ ਅਰੇਂਜ ਨਹੀਂ ਹੋ ਪਾਇਆ, ਹੈ ਨਾ। ਅਤੇ ਕਿੰਨੀ ਮੁਸ਼ਕਲ ਦਾ ਬਣੀ ਨਾ, ਅਤੇ ਮੈਂ ਫਿਰ ਬੈਠ ਗਈ। ਮੈਂ ਪੂਰਾ ਹਾਫ ਡੇ ਹੀ ਘਰ ਦੁਖੀ ਰਹੀ ਔਰ ਉਸ ਤੋਂ ਬਾਅਦ ਫਿਰ ਹਾਫ ਡੇ ਮੈਂ ਸਕੂਲ ਚਲੀ ਗਈ। ਹੁਣ ਜਿਸ ਹਿਸਾਬ ਨਾਲ ਮੀਂਹ ਪੈਂਦਾ ਪਿਆ, ਕੱਲ੍ਹ ਸਕੂਲ ਦਾ ਟਾਈਮਿੰਗ ਥੋੜ੍ਹਾ ਲੇਟ ਹੈ, ਟੀਚਰਸ ਨੂੰ ਤਾਂ ਬੁਲਾਇਆ। ਪ੍ਰਾਈਵੇਟ ਸਕੂਲ ਹੁੰਦੇ ਆ ਨਾ, ਟੀਚਰਸ ਨੂੰ ਬੁਲਾਉਂਦੇ ਹੀ ਹੈ। ਟੀਚਰ ਤਾਂ ਆਪਣੀ ਡਿਊਟੀ 'ਤੇ ਮੇਰਾ ਖਿਆਲ ਸ਼ਾਇਦ ਸਰਕਾਰੀ ਵੀ ਜਾਂਦੇ ਹੀ ਹੋਣਗੇ, ਬੱਚਿਆਂ ਨੂੰ ਉਹ ਸਰਕਾਰੀ ਵੀ ਘਰ ਹੀ ਹੁੰਦੇ ਹੋਣਗੇ ਸ਼ਾਇਦ, ਅਤੇ ਪਰ ਬੱਚਿਆਂ ਨੂੰ ਜਿਹੜੀ ਹੈ ਨਾ ਉਹ ਛੁੱਟੀ ਕਰ ਦਿੱਤੀ ਗਈ ਹੈ। ਅਤੇ ਮੁਸ਼ਕਿਲਾਂ ਦੇ ਹਾਲਾਤ ਇਹ ਬਣੇ ਹੋਏ ਆ ਕਿ ਇੰਨਾ ਮੀਂਹ ਪੈ ਰਿਹਾ, ਹਾਲਾਤ ਤਾਂ ਬਹੁਤ ਖਰਾਬ ਹੈ, ਜਿਵੇਂ ਆਪਾਂ ਸਕੂਲ ਜਾਣ ਤੋਂ ਵੀ ਔਖੇ ਹੁੰਦੇ ਆ, ਅਤੇ ਕੁਛ ਲੋਕ ਝੁੱਗੀ ਝੌਂਪੜੀ ਸਲੱਮ ਏਰੀਏ 'ਚ ਰਹਿੰਦੇ ਆ, ਮੁਸ਼ਕਿਲਾਂ ਦਾ ਹਾਲਾਤ ਤਾਂ ਉਹਨਾਂ ਲਈ ਵੀ ਬਣੇ ਹੋਣੇ ਆ। ਜੇ ਆਪਾਂ ਪਸ਼ੂ ਪੰਛੀਆਂ ਜਾਨਵਰਾਂ ਦੀ ਗੱਲ ਕਰਦੇ ਹਾਂ ਤਾਂ ਮੁਸ਼ਕਿਲ ਤਾਂ ਕਿੱਥੇ ਨਹੀਂ ਬਣਦੇ। ਤੇਰੀ ਬਣਾਈ ਦੁਨੀਆ 'ਤੇ ਮੁਸੀਬਤਾਂ ਤੇ ਆਉਂਦੀਆਂ ਹੀ ਆ। ਜੇ ਤੇਰੀ ਬਣਾਈ ਦੁਨੀਆ 'ਚ ਮੁਸੀਬਤਾਂ ਨਾ ਆਉਣ ਨਾ ਪਰਮਾਤਮਾ, ਤੇ ਤੈਨੂੰ ਮੰਨੇ ਵੀ ਕੌਣ, ਹੈ ਨਾ? ਤੇਰੇ ਅੱਗੇ ਹੱਥ ਵੀ ਜੋੜਦੇ ਆ ਤਾਂ, ਕਿਉਂਕਿ ਤੇਰੀ ਬਣਾਈ ਦੁਨੀਆ 'ਚ ਪਰਮਾਤਮਾ ਬਹੁਤ ਮੁਸੀਬਤਾਂ ਆਉਂਦੀਆਂ। ਮੁਸੀਬਤਾਂ ਵੀ ਇਨਸਾਨਾਂ 'ਤੇ ਆਉਂਦੀਆਂ, ਜਾਨਵਰਾਂ, ਪਸ਼ੂ ਪੰਛੀਆਂ, ਹਰ ਜਿਹੜੀ ਕਾਇਨਾਤ ਹੈ ਉਹਦੇ 'ਤੇ ਮੁਸੀਬਤਾਂ ਆ ਜਾਂਦੀਆਂ, ਅਤੇ ਉਹ ਫਿਰ ਇੱਕ ਹੱਥ ਜਿਹੜੇ ਆ ਪਰਮਾਤਮਾ ਅੱਗੇ ਜੁੜ ਜਾਂਦੇ ਆ ਉਹਦੀ ਉਸਤਤੀ ਦੇ ਵਿੱਚ ਕਿ ਰਹਿਮ ਕਰ। ਅਤੇ ਬਾੜ੍ਹ ਦੀ ਸਿਚੁਏਸ਼ਨ ਤਾਂ ਬਹੁਤ ਖਰਾਬ ਹੈ। ਚਲੋ ਬਾੜ੍ਹ ਇਹੀ ਹੁੰਦਾ ਕਿ ਆਪਾਂ ਜਿੱਦਾਂ ਅਸੀਂ ਕੁਛ ਵੀ ਆ, ਘਰਾਂ 'ਚ ਰਹਿੰਦੇ ਹਾਂ, ਹਰ ਇੱਕ ਬੰਦਾ ਆਪਣੇ ਆਪਣੇ ਘਰਾਂ 'ਚ ਰਹਿੰਦਾ, ਪਰ ਇੱਕ ਮੁਸੀਬਤ ਹੀ ਆ ਜਾਂਦੀ ਹੈ ਜਦੋਂ, ਅਤੇ ਉਦੋਂ ਸਰਕਾਰਾਂ ਵੀ ਉਹਨਾਂ ਨੂੰ ਨਜਿੱਠਣ ਲੱਗਿਆਂ ਬਹੁਤ ਔਖੀਆਂ ਹੁੰਦੀਆਂ। ਅਤੇ ਦੇਖੋ, ਜਿਨ੍ਹਾਂ ਦੀ ਅਸੀਂ ਪੂਜਾ ਵੀ ਕਰਦੇ ਹਾਂ, ਹੈ ਨਾ, ਜਾਂ ਕੋਈ ਪੂਜਾ 'ਚ ਕੁਤਾਹੀ ਰਹਿ ਜਾਂਦੀ ਹੈ, ਕਿਉਂਕਿ ਅਸੀਂ ਦੇਖਿਆ ਹਰ ਕੋਈ ਬੰਦਾ ਕੁਛ ਨਾ ਕੁਛ ਪ੍ਰਵਾਹ ਕੇ ਆਉਂਦਾ ਦਰਿਆਵਾਂ ਦੇ ਵਿੱਚ, ਅਤੇ ਬਹੁਤ ਇੱਜ਼ਤ ਮਾਣ ਅਤੇ ਸਤਿਕਾਰ ਨਾਲ ਅਸੀਂ ਉਹਨਾਂ ਨੂੰ ਮੰਨਦੇ ਹਾਂ, ਪਰ ਉਹਨਾਂ ਦਾ ਰੁਦਰ ਰੂਪ ਦੇਖ ਕੇ ਅਤੇ ਮਨ ਦੇ ਵਿੱਚ ਇੱਕ ਵਿਚਾਰ ਵੀ ਸਾਰਿਆਂ ਦੇ ਆਉਂਦਾ ਵੀ ਗਲਤੀ ਕੀ ਹੋ ਗਈ, ਹੈ ਨਾ। ਅਤੇ ਕਿਉਂਕਿ ਇੰਨਾ ਜਦੋਂ ਦਰਿਆ ਪਾਣੀ, ਆਪਾਂ ਜੇ ਸਾਇੰਟੀਫਿਕਲੀ ਦੇਖੀਏ ਤਾਂ ਬਾਰਿਸ਼ ਜ਼ਿਆਦਾ ਹੁੰਦੀ ਹੈ ਜਾਂ ਕਦੀ ਗਲੇਸ਼ੀਅਰ ਫਟ ਜਾਂਦੇ ਆ ਜਾਂ ਕਦੀ ਕੁਛ, ਇਸ ਕਰਕੇ ਪਾਣੀ ਆਉਂਦੇ ਆ, ਪਰ ਉਹ ਸਭ ਕੁਛ ਵੀ ਨਾ ਹੋਵੇ, ਨੋਰਮਲ ਹੀ ਰਵੇ, ਜੇ ਮਤਲਬ ਕਿ ਕੋਈ ਗਲਤੀ ਨਾ ਹੋਵੇ।
ਅਤੇ ਪਤਾ ਨਹੀਂ ਕੀ ਹੁੰਦਾ ਜਾਂ ਜੋ ਵੀ ਹੁੰਦਾ, ਪਰ ਬਾਰਿਸ਼ ਦਾ ਮੌਸਮ ਬਣਿਆ ਹੋਇਆ, ਬਾਰਿਸ਼ ਇੰਨਾ ਰੁੱਦਰ ਰੂਪ ਲੈ ਕੇ ਆ ਰਹੀ ਹੈ ਅਤੇ ਹਾਲੇ ਵੀ ਜਿਹੜੇ ਰੁਕ ਨਹੀਂ ਰਹੀ ਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਵੀਹ ਸਤੰਬਰ ਤੱਕ ਮਤਲਬ ਜਿਹੜਾ ਮੌਨਸੂਨ ਹੈ ਉਹ ਰਹੇਗਾ, ਅਤੇ ਇੱਕ ਲੰਬਾ ਸਮਾਂ ਜਿਹੜਾ ਮੌਨਸੂਨ ਦਾ ਹਜੇ ਪਿਆ ਮਹੀਨਾ। ਇਸ ਸਮੇਂ ਦੌਰਾਨ ਲੋਕਾਂ ਦੀਆਂ ਮੁਸ਼ਕਲਾਂ ਤਾਂ ਵੱਧਦੀਆਂ ਹੀ ਆ, ਹੈ ਨਾ, ਕਿਉਂਕਿ ਦੇਖੋ ਬਾਰਿਸ਼ ਤੇਜ਼ਮ ਤੇਜ਼ ਤੇਜ਼ਮ ਤੇਜ਼ ਆਉਂਦੀ ਹੈ, ਹੈ ਨਾ, ਵਿੱਚੋਂ ਥੋੜ੍ਹੀ ਦੇਰ ਰੁਕਦੀ ਹੈ ਤਾਂ ਲੋਕਾਂ ਨੂੰ ਜਿਹੜਾ ਬਹੁਤ ਹੀ ਰਾਹਤ ਮਹਿਸੂਸ ਹੁੰਦੀ ਹੈ ਅਤੇ ਲੋਕ ਇੱਧਰ ਉੱਧਰ ਨਿਕਲ ਕੇ ਆਪਣੇ ਆਪਣੇ ਘਰਾਂ ਦੇ ਕੋਈ ਨਾ ਕੋਈ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ। ਅਤੇ ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਕਿਵੇਂ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਜਲੰਧਰ ਦੇ ਵਿੱਚ ਖੂਬ ਮੀਂਹ ਪੈ ਰਿਹਾ, ਕੱਲ੍ਹ ਦਾ ਲੱਗਾ ਮੀਂਹ ਪੈਣ। ਕੱਲ੍ਹ ਵੀ ਆਪਾਂ ਵੀਡੀਓ ਬਣਾਈ ਤੇ ਉਹਦੇ ਵਿੱਚ ਵੀ ਦੱਸਿਆ ਕਿ ਬਾਰਿਸ਼ ਬਹੁਤ ਹੋ ਰਹੀ ਹੈ। ਠੀਕ ਹੈ, ਹਾਲੇ ਵੀ ਮੇਰਾ ਖਿਆਲ ਬਾਹਰ ਬਾਰਿਸ਼ ਹੋ ਰਹੀ ਹੈ, ਸਾਊਂਡ ਥੋੜ੍ਹਾ ਆ ਰਿਹਾ। ਪਰ ਮੈਂ ਇਹ ਦੇਖ ਰਹੀ ਹਾਂ ਵੀ ਮੀਂਹ ਪੈਣ ਦੇ ਨਾਲ ਠੰਡਾ ਤੇ ਹੋ ਗਿਆ ਮੌਸਮ, ਪਰ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ ਵੀ ਅਸੀਂ ਦੇਖਦੇ ਹਾਂ ਜਿਹੜੇ ਵਿਚਾਰੇ ਘਰੋਂ ਬੇਘਰ ਬਾਹਰ ਬੈਠੇ ਆ, ਕੋਈ ਕਿਤੇ ਬੈਠਾ, ਕੋਈ ਕਿਤੇ, ਘਰ ਛੱਡਣੇ ਬਹੁਤ ਔਖੇ ਹੁੰਦੇ ਆ ਅਤੇ ਪਾਣੀ ਦੀ ਮਾਰ ਬਹੁਤ ਹੈ। ਕੱਲ੍ਹ ਜਲੰਧਰ ਦੇ ਵਿੱਚ ਕਈ ਜ਼ਿਲ੍ਹਿਆਂ, ਛੇ ਜ਼ਿਲ੍ਹਿਆਂ 'ਚ ਛੁੱਟੀ ਰਹਿ ਗਈ ਬੱਚਿਆਂ ਨੂੰ ਸਕੂਲ ਤੋਂ। ਅਤੇ ਬਾਕੀ ਬਹੁਤ ਔਖਾ ਆ, ਪਰ ਤੁਹਾਨੂੰ ਲੱਗਦਾ ਥੋੜ੍ਹਾ ਠੰਡਾ ਠੰਡਾ ਹੋ ਗਿਆ, ਠੰਡ ਹੀ ਲੱਗਣ ਲੱਗ ਗਈ ਹੈ। ਅਤੇ ਆਪਾਂ ਇਹੀ ਕਹਿੰਦੇ ਹਾਂ ਕਿ ਪਰਮਾਤਮਾ ਮਤਲਬ ਬਚਾਅ ਰੱਖੀਂ, ਕਿਉਂਕਿ ਪਸ਼ੂ ਪੰਛੀ, ਚਿੜੀਆਂ, ਜਾਨਵਰ ਸਭ ਹੁੰਦੇ ਆ, ਹੈ ਨਾ, ਅਤੇ ਸਾਰੇ ਹੀ ਜਿਹੜੇ ਆ ਉਹਨਾਂ ਨੂੰ ਰੋਟੀ ਖਾਣੀ ਵੀ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਜਦੋਂ ਇਨਸਾਨ ਮੁਸ਼ਕਿਲਾਂ ਦੇ ਵਿੱਚ ਹੁੰਦਾ ਨਾ ਅਤੇ ਉਦੋਂ ਉਦੋਂ ਜਾਨਵਰ ਬੇਜ਼ੁਬਾਨ ਜਿਹੜੇ ਹੈਗੇ ਆ ਉਹਨਾਂ ਨੂੰ ਦੇਖੋ, ਪਸ਼ੂਆਂ ਡੰਗਰਾਂ ਨੂੰ ਵੀ ਚਾਰਾ ਇਨਸਾਨ ਹੀ ਪਾਉਂਦਾ ਅਤੇ ਕੁੱਤਿਆਂ ਨੂੰ ਵੀ ਰੋਟੀ, ਅਤੇ ਕਈ ਜਿਹੜੇ ਆ ਉਹ ਕੰਮ ਇਨਸਾਨ ਦੁਆਰਾ ਹੀ ਕੀਤੇ ਜਾਂਦੇ ਆ। ਅਤੇ ਜੇ ਇਨਸਾਨ ਹੀ ਮੁਸੀਬਤ 'ਚ ਹੁੰਦਾ ਤਾਂ ਫਿਰ ਉਹ ਆਪਣਾ ਧਿਆਨ ਹੀ ਬੜੀ ਮੁਸ਼ਕਿਲ ਨਾਲ ਰੱਖਦਾ ਅਤੇ ਆਪਣੇ ਬੱਚਿਆਂ ਦਾ ਬਚਾਅ ਕਰਦਾ, ਅਤੇ ਫਿਰ ਮੁਸ਼ਕਿਲ ਇਹ ਹੁੰਦੀ ਹੈ ਕਿ ਉਹ ਉਹਨਾਂ ਨੂੰ ਭੁੱਲ ਜਾਂਦਾ ਜਿੱਦਾਂ, ਹੈ ਨਾ, ਕਿਉਂਕਿ ਜਦੋਂ ਆਪਣਾ ਆਪ ਨਹੀਂ ਬਚਾ ਪਾਉਂਦਾ ਤਾਂ ਫਿਰ ਉਹ ਆਪਾਂ ਕਈ ਜਗ੍ਹਾ 'ਤੇ ਅੱਜ ਲਾਈਵ ਦੇ ਵਿੱਚ ਦੇਖਦੇ ਹਾਂ ਕਿ ਸਤਲੁਜ ਦਾ ਬੰਨ੍ਹ ਕਿਤੇ, ਕਿਸੇ ਦਰਿਆ ਦਾ ਬੰਨ੍ਹ ਜਿਹੜਾ ਟੁੱਟਦਾ ਹੈ, ਤਵੀ ਨਦੀ ਵਿੱਚ ਵੀ ਆ ਗਿਆ ਅਤੇ ਇਨਸਾਨ।